ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਮੈਲਬੌਰਨ ਦੇ ਏਅਰਪੋਰਟ ਦੇ ਤੇ ਇੰਟਰਨੈਸ਼ਨਲ ਡਿਪਾਰਚਰ ਦੇ ਸਾਹਮਣੇ ਖੜੇ ਹਾਂ। ਇੱਥੇ ਭਾਂਤਾ ਬੁੱਚੜ, ਜੋ ਦਿੱਲੀ ਕੇਂਦਰ ਸਰਕਾਰ ਦਾ ਦਲਾਲ ਆ, ਜੋ ਕਿ ਪੰਜਾਬ ਦੇ ਵਿੱਚ ਸਿੱਖਾਂ ਦਾ ਕਤਲ ਕਰ ਰਿਹਾ, ਕਰਵਾ ਰਿਹਾ, ਉਹ ਬੰਦਾ ਜੋ ਦਰਬਾਰ ਸਾਹਿਬ ਦੀ ਪਵਿੱਤਰਤਾ, ਅਕਾਲ ਤਖਤ ਸਾਹਿਬ ਤੇ ਸ਼ਰਾਬ ਪੀ ਕੇ ਚਲਾ ਜਾਂਦਾ, ਦਿੱਲੀ ਸਰਕਾਰ ਦਾ ਟਾਊਟ ਹੈ, ਉਹ ਬੰਦਾ ਅੱਜ ਚੋਰੀ ਰਸਤੇ ਗਿਆ, ਕਿਉਂਕਿ ਇੱਥੇ ਸਿੰਘਾਂ ਦਾ ਸਾਹਮਣਾ ਨਹੀਂ ਕਰ ਸਕਿਆ। ਜੇ ਉਹ ਐਡਾ ਸੱਚਾ ਹੁੰਦਾ, ਐਡਾ ਲੋਕਪ੍ਰਿਆ ਹੁੰਦਾ, ਤਾਂ ਸਾਹਮਣੇ ਡਿਪਾਰਚਰ ਰਾਹੀਂ ਆਉਂਦਾ। ਉਹਨੂੰ ਪੁਲਿਸ ਨੇ ਪਿਛਲੇ ਚੋਰੀ ਰਸਤੇ ਗਿਆ, ਚੋਰਾਂ ਦੀ ਤਰ੍ਹਾਂ ਗਿਆ, ਕਿਉਂਕਿ ਪੰਜਾਬ ਦੇ ਗਦਾਰ ਜਿਹੜੇ ਹੁੰਦੇ ਆ, ਉਹ ਉੱਥੇ ਤਾਂ ਪੁਲਿਸ ਦੀ ਸਿਕਿਉਰਿਟੀ 'ਚ ਲੰਘ ਜਾਂਦੇ ਆ। ਉੱਥੇ ਵੀ ਜੇ ਪੁਲਿਸ ਨਾ ਹੋਵੇ ਤਾਂ ਇਹਨਾਂ ਦੇ ਲੋਕ ਜੁੱਤੀਆਂ ਮਾਰਨ। ਇੱਥੇ ਪੀਸਫੁਲ ਤਰੀਕੇ ਨਾਲ ਪ੍ਰੋਟੈਸਟ ਕਰ ਰਹੇ ਸੀ ਸਿੰਘ ਤੇ ਉਹਦੇ ਹਿੰਮਤ ਨਹੀਂ ਪਈ ਨਾ ਉਹਦੇ ਹਮਾਇਤੀਆਂ ਦੀ ਕਿ ਇੱਥੇ ਸਿੰਘਾਂ ਦਾ ਸਾਹਮਣਾ ਕਰ ਸਕੇ। ਚੋਰੀ ਰਸਤੇ ਪੁਲਿਸ ਦੇ ਸ਼ਹਿ ਲੈ ਕੇ ਗਿਆ ਤੇ ਇਹਨੂੰ ਸ਼ਰਮ ਆਉਣੀ ਚਾਹੀਦੀ ਹੈ, ਡੁੱਬ ਕੇ ਮਰ ਜਾਣਾ ਚਾਹੀਦਾ। ਆਪਣੇ ਆਪ ਨੂੰ ਨੁਮਾਇੰਦਾ ਕਹਿੰਦਾ ਤੇ ਸਿੰਘਾਂ ਦਾ ਸਾਹਮਣਾ ਇਹਨਾਂ ਦਾ ਕੋਈ ਵੀ ਮੋਦੀ ਤੋਂ ਲੈ ਕੇ ਨਾ ਕੋਈ ਕਿਸੇ ਸੂਬੇਦਾਰ ਪੰਜਾਬ ਦਾ ਕਰ ਸਕਿਆ, ਨਾ ਅੱਗੇ ਕਰ ਸਕੇਗਾ। ਇਹਨਾਂ ਨੂੰ ਚੈਨ ਨਾਲ ਨਹੀਂ ਬਹਿਣ ਦੇਣਾ, ਇਹ ਸੁਨੇਹਾ ਇਹਨਾਂ ਨੂੰ।